ਹਾਂਜੀ, ਮੈਂ Kuldeep singh Sidhu, ਜ਼ਿਲ੍ਹਾ ਫਿਰੋਜ਼ਪੁਰ। ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਦਿੰਦੇ ਰਹੋ। ਤੇ ਹਾਂਜੀ, ਆਪਾਂ ਨੂੰ ਪੇੜ ਪੌਦਿਆਂ ਦੀ ਬਹੁਤ ਜ਼ਰੂਰਤ ਹੈ ਜੀ। ਹੁਣ ਅੱਗੇ ਮੌਸਮ ਆ ਜਾਣਾ ਹੈ, ਇਸ ਵਾਸਤੇ ਤੁਸੀਂ ਪੇੜ ਪੌਦੇ ਆਪਾਂ ਲਾਈਏ, ਵੱਧ ਤੋਂ ਵੱਧ ਦਰਖਤ ਲਾਈਏ, ਤਾਂ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਦਰਖਤਾਂ ਦੀ ਕਮੀ ਆ ਗਈ ਹੈ। ਇਸ ਕਰਕੇ ਹੀ ਅਨਿਸ਼ਚਿਤ ਬਰਸਾਤ, ਬੇਮੌਸਮਾ ਹੁੰਦਾ ਹੈ ਜੀ, ਕਈ ਨੁਕਸਾਨ ਹੁੰਦੇ ਆ। ਹਾਂਜੀ, ਹਾਂਜੀ, ਇਸ ਤੇ ਆਹ ਲਾਇਆ ਜੀ, ਗ੍ਰੀਨਰੀ ਹੈ, ਆਹ ਵਾਟਰ ਪੰਪ ਹੈ, ਆਹ दूसरे हैं। तो कुछ ये यूनिवर्सिटी से एक पेड़ लाया था, ये इसका मैं आपको जूम करके दिखाता हूँ। इसमें लगने भी शुरू हो गए हैं। ये देखिए, ये ऐसे ऐसे सफ़ेद लगते हैं, ऐसे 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 लगते हैं सफ़ेद। ਇਹ ਫੁੱਲ ਫਲ ਆਉਣ ਲੱਗ ਗਏ ਆ। ਦੇਖੋ, ਆਹ ਸਾਰੇ ਬਣ ਜਾਣੇ ਆ। ਹਾਂ, ਸਭ ਦੇਖ ਲਓ, ਯਾਨੀ ਇੱਕ ਬੂਟੇ ਤੋਂ ਹੀ, ਇੱਕ ਅੱਗੇ ਆ, ਇੱਕ ਬੂਟੇ ਤੋਂ ਹੀ ਇਹ ਇਸ ਤਰ੍ਹਾਂ ਹੀ ਲਗਭਗ 1 ਕਿੱਲੋ ਹਫ਼ਤੇ ਬਾਅਦ ਉਤਰ ਜਾਂਦੇ ਆ। ਹਾਂਜੀ, ਤੇ ਘਰ ਦੀ ਸਬਜ਼ੀ ਬਣ ਜਾਂਦੀ। ਇਹ ਅੰਬ ਦਾ ਬੂਟਾ ਲਿਆਂਦਾ ਜੀ, ਇਹ ਹਾਈਬ੍ਰਿਡ ਹੈ ਤੇ ਇਸ ਨੂੰ ਇਹਦਾ ਕੱਦ ਬਹੁਤ ਘੱਟ ਹੁੰਦਾ, ਕੱਦ ਘੱਟ ਹੁੰਦਾ ਤੇ ਇਸ ਲਈ ਇਹ ਮਤਲਬ ਕਿ ਫਲ ਨੂੰ ਜ਼ਿਆਦਾ ਆਉਂਦਾ ਇਸ ਨੂੰ। ਇਹ ਜ਼ਿਆਦਾ ਬਹੁਤ ਅਸੀਂ ਥੋੜ੍ਹੇ ਜਿਹੇ ਨਾ ਸੰਘਣੇ ਲਾ ਬੈਠੇ ਹਾਂ, ਤੁਹਾਨੂੰ ਦਿਖਾਵਾਂਗਾ ਦੂਰੋਂ। ਹਾਂਜੀ, ਆਹ ਔਲਿਆਂ ਦਾ ਦਰਖਤ ਹੈ ਜੀ, ਨਾਲ ਵਾਟਰ ਪੰਪ ਦੇ ਵਿੱਚ ਹੀ ਫਸਿਆ ਪਿਆ ਵਿਚਾਰਾ। ਬੜੇ ਐਤਕੀਂ ਲੱਗੇ ਸੀ ਜੀ, 5-7 ਕਿੱਲੋ, ਐਤਕੀਂ ਬਹੁਤ ਕੱਦ ਹੋ ਗਿਆ, ਦੇਖ ਲਓ ਤੁਸੀਂ। ਬਹੁਤ ਤੁਹਾਨੂੰ ਦਿਖਾਵਾਂ ਜ਼ੂਮ ਕਰਕੇ ਸਾਰੀ ਸੀਨਰੀ। ਇਹ ਔਲਿਆਂ ਦਾ ਪੇੜ ਦੇਖੋ, ਲਗਭਗ ਇਸ ਦੀ ਹਾਈਟ 25 ਤੋਂ 30 ਫੁੱਟ ਹੋ ਗਈ ਹੈ ਜੀ। ਤੇ ਇਸ ਨੂੰ ਵੀ ਸਾਲ ਚੱਕਰ ਫਲ ਆਉਂਦਾ ਹੈ ਤੇ ਇਸ ਵਾਰ ਲੱਗਦਾ ਹੈ ਵੀ ਫਲ ਆਏਗਾ ਬਹੁਤ ਬੜੀਆ ਵਧੀਆ। ਤੇ ਇਹਨੂੰ ਵੀ ਦੇਖ ਰੇਖ ਜੀ ਇਹ ਕਰਨੀ ਪੈਂਦੀ ਹੈ ਜੀ, ਇਸ ਨੂੰ ਦਵਾਈ ਵਗੈਰਾ ਪਾਈ ਹੁਣ। ਤੇ ਕੁਛ ਅਸੀਂ ਗਲਤੀ ਕੀਤੀ ਸੀ। ਤੁਸੀਂ ਸੁਝਾਅ ਦਿਓ, ਮਤਲਬ ਜਿਹਨਾਂ ਨੂੰ ਵਿਰਲਾ ਕਰਨਾ ਚਾਹੀਦਾ ਜਾਂ ਨਹੀਂ। ਜੇ ਵਿਰਲਾ ਕਰਨਾ ਹੋਵੇ ਤੇ ਕਿੰਨੇ ਕਿੰਨੇ ਫੁੱਟ ਤੇ ਇਹਨਾਂ ਨੂੰ ਕਰੀਏ, ਤਾਂ ਕਿ ਇਹ ਬੂਟੇ ਬਹੁਤ ਸੰਘਣੇ ਹੋ ਗਏ ਆ ਤੇ ਬਹੁਤ ਜ਼ਿਆਦਾ, ਤੇ ਇਸ ਵਾਸਤੇ ਬੂਟੇ ਫਸਦੇ ਨੇ ਤੇ ਵਾਧਾ ਰੁਕ ਜਾਂਦਾ, ਜਗ੍ਹਾ ਥੋੜ੍ਹੀ ਥੱਲੇ। ਤੇ ਹਾਂ, ਵੈਸੇ ਇੱਧਰ ਸੀ, ਬਾਕੀ ਸਾਰਾ ਕੰਮ ਪੱਕਾ। ਹਾਂਜੀ, ਇਹ ਔਲਿਆਂ ਦਾ ਹੋ ਗਿਆ ਜੀ। ਇਹ ਅੱਗੇ ਆ ਗਿਆ ਜੀ ਅਮਰੂਦ ਸੀ ਜੀ। ਇਹ ਬਾਰਾਮਾਸੀ ਲੱਗੇ ਰਹਿੰਦੇ ਇਹਨੂੰ ਫਲ। ਜਦੋਂ ਇੱਕ ਫਲ ਉਤਰ ਗਿਆ, ਚੜ੍ਹ ਕੇ ਦੇਖੋ ਤੁਸੀਂ।
ਦਿਸਦੇ ਜੀ, ਆਹ ਦੇਖੋ, ਪੂਰਾ ਮੈਂ ਕੱਟ ਕਰਦਾ। ਆਹ ਦੇਖੋ, ਦੋ ਦੋ ਆਹ ਲੱਗੇ, ਦੋ ਦੋ ਗੁੱਛਿਆਂ ਦੇ ਗੁੱਛੇ। ਇਹ ਦੇਖੋ, ਅਮਰੂਦਾਂ ਦੇ ਨਾਲ ਜੀ, ਵਜ਼ਨ ਦੇ ਨਾਲ ਹੀ ਟਾਹਣੀਆਂ ਥੱਲੇ ਹੋ ਗਈਆਂ। ਇੰਨਾ ਅਮਰੂਦ ਲੱਗਿਆ ਹੋਇਆ। ਆਹ ਵਿੱਚ ਮੋਟਰ ਪਾਵਾਂਗੇ। ਆਹ ਹੈ ਜੀ ਸਾਡਾ ਦੇਸੀ ਅੰਬ। ਇਹ ਦੇਸੀ ਅੰਬ, ਇਹ ਲੇਟ ਫਲ ਚੱਕਦਾ। ਹਾਂ, ਉਹ ਤਾਂ ਸ਼ਾਇਦ ਅਗਲੇ ਸਾਲ ਫਲ ਦੇਣ ਸ਼ੁਰੂ ਕਰ ਦੇਗਾ। ਇਹ ਵੀ ਦੇਣਾ ਚਾਹੀਦਾ ਇਹਨੂੰ, ਇਹ ਪਰ ਟਾਈਮ ਥੋੜ੍ਹਾ ਜਿਹਾ ਲੱਗੇਗਾ, ਇਹ ਫਲ ਦੇਗਾ। ਇੱਕ ਆਹ ਹੈ ਜੀ ਲੂਚੇ, ਲੂਚਿਆਂ ਦਾ ਬੂਟਾ ਹੈ ਜੀ। ਲੂਚੇ ਤੋੜੇ ਸੀ ਜੀ, ਬਹੁਤ ਖਾਧੇ ਆ, ਬਹੁਤ ਮਿੱਠੇ ਜੀ। ਬੱਚੇ ਖਾ ਕੇ ਇਹ ਸਾਰੇ ਸਵਾਦ ਨੇ। ਹਾਂਜੀ, ਆਹ ਚੀਕੂ ਦਾ ਬੂਟਾ ਹੈ ਜੀ, ਇਹ ਤਾਂ ਚੀਕੂ ਲੱਗੇ ਹੋਏ ਨੇ। ਆਹ ਦੇਖੋ ਜੀ ਚੀਕੂ, ਇਸ ਤਰ੍ਹਾਂ ਫੁੱਲ ਪੈ ਰਿਹਾ ਵਾ। ਹੁਣ ਪੂਰੀ ਪ੍ਰਕਿਰਿਆ ਚੱਲਣ ਡਈ ਹੈ ਜੀ ਲੱਗਣ ਦੀ। ਚੀਕੂ ਦਾ ਆ ਗਿਆ ਜੀ। ਇੱਕ ਆਹ ਦੂਸਰੀ ਵੈਰਾਈਟੀ ਹੈ ਅਮਰੂਦਾਂ ਦੀ, ਇਸ ਨੂੰ ਲੇਟ ਲੱਗਣੇ ਸ਼ੁਰੂ ਹੋਏ ਆ ਥੋੜ੍ਹੇ ਜਿਹੇ। ਆਹ ਦੇਖੋ, ਹਾਂ, ਇਹ ਦੂਸਰੀ ਹੈ। ਇਹ ਅਸੀਂ ਘਰੇ ਹੀ ਲਾਏ, ਬਾਉਂਡਰੀ 'ਚ ਲਿਆਏ ਹੋਏ ਆ, ਬਾਹਰ ਖੇਤ 'ਚ ਅਜੇ ਐਤਕੀਂ ਸਟਾਰਟਿੰਗ ਕਰਾਂਗੇ। ਇਹ ਜੀ ਬਾਰਾਮਾਸਾ ਨਿੰਬੂ, ਇਹ ਇੱਕ ਫੁੱਲ ਅਚਾਰ ਪਾ ਲਿਆ ਸੀ ਤੋੜ ਕੇ, ਹੁਣ ਦੁਬਾਰਾ ਫਿਰ ਲੱਗਣੇ ਸ਼ੁਰੂ ਹੋ ਗਏ। ਇਹ ਬਾਰਾਮਾਸੀ ਕਾਗਜ਼ੀ ਨਿੰਬੂ, ਛੋਟੇ ਛੋਟੇ ਤੇ ਰਸ ਬਹੁਤ ਹੁੰਦਾ ਇਹਨਾਂ 'ਚ। ਤੇ ਆਹ ਜੀ ਸਾਡਾ ਆ ਗਿਆ ਜੀ ਕਿੰਨੂਆਂ ਦਾ ਬੂਟਾ। ਕਿੰਨੂਆਂ ਤੁਸੀਂ ਫਲ ਆਪ ਹੀ ਦੇਖ ਲਓ, ਇਹਨਾਂ ਫਲ ਦਾ ਭਾਰ, ਵਜ਼ਨ ਕਿੰਨਾ ਲੱਗਿਆ ਫਲ। ਇਹ ਸਾਰਾ ਕਿੰਨੂ ਲੱਗਿਆ ਹੈ ਜੀ, ਇੱਕ ਬੂਟਾ ਕਿੰਨੂਆਂ ਦਾ। ਹਾਂਜੀ, ਧਿਆਨ ਨਾਲ ਵੇਖ ਲਓ। ਇੱਕ ਆਹ ਫਿਰ ਨਿੰਬੂ ਆ ਗਿਆ, ਇਸ ਨੂੰ ਬਹੁਤ ਫਲ ਆ ਰਿਹਾ, ਛੋਟੇ ਛੋਟੇ ਲੱਗੇ ਆ। ਇਹ ਜੀ ਸਾਡਾ ਇੱਥੇ ਲੰਮਾ ਰੀਜਨ ਲਗਭਗ ਇਹ ਜੀ ਪੈ ਜਾਂਦਾ ਜੀ, 100 ਫੁੱਟ ਲੰਬਾਈ ਹੈ ਇਹਦੀ ਜੀ, ਪਰ ਚੌੜਾਈ ਸਿਰਫ 3 ਫੁੱਟ ਹੀ ਹੈ ਜਿਹਦੇ ਵਿੱਚ ਲੱਗੇ ਆ। ਹਾਂਜੀ, ਤੇ ਇਸ ਤੇ ਆਹ ਦੇਖ ਲਓ ਜੀ। ਇਸ ਲਈ ਵੱਧ ਤੋਂ ਵੱਧ ਲਾਓ। ਅਸੀਂ ਤਾਂ ਖੇਤ ਵੀ ਇਸ ਸਾਲ ਪੌਦੇ ਲਾਈ ਦੇ ਆ ਤੇ ਵੱਧ ਤੋਂ ਵੱਧ ਲਾਈਏ, ਆਪਾਂ ਪੌਦੇ ਲਾਈਏ, ਤੇ ਇਹਦਾ ਬਹੁਤ ਜ਼ਿਆਦਾ ਫਾਇਦਾ ਹੈ ਪੌਦੇ ਦਾ। ਹਾਂਜੀ, ਤੇ ਹੁਣ ਜੀ ਸੰਦ ਸਾਰੇ, ਇੱਕ ਤੇ ਗੱਲ ਹੋਰ ਜੀ, ਜਿਨ੍ਹਾਂ ਜਿਨ੍ਹਾਂ ਭਰਾਵਾਂ ਨੇ ਝੋਨਾ ਲਾ ਲਿਆ ਹੋਵੇ, ਆਪਦੇ ਸੰਦ ਧੋ ਕੇ ਆ ਕੇ ਸ਼ੈੱਡ ਥੱਲੇ ਲਾਇਆ ਕਰੋ, ਕਿਉਂਕਿ ਬਰਸਾਤਾਂ ਦੇ ਟਾਈਮ ਜੰਗਾਲ ਬਹੁਤ ਲੱਗ ਜਾਂਦਾ ਬਾਹਰ ਖੜ੍ਹੇ ਸੰਦ ਨੂੰ। ਇਸ ਲਈ ਭਾਵੇਂ ਉਸ ਦੂਜੇ ਸ਼ੈੱਡ ਥੱਲੇ ਜੋ ਵੀ ਚੀਜ਼, ਟਰੈਕਟਰ ਵਗੈਰਾ, ਦੇਖੋ ਜੀ, ਸ਼ੈੱਡ ਬਣੇ ਹੋਏ ਆ।
ਉਹ ਟਰੈਕਟਰ ਵਗੈਰਾ ਜੋ ਵੀ ਹੈ ਜਿਹੜਾ ਉਹ ਥੱਲੇ ਉਹਦੇ 'ਚ ਖਿਲਾਰੇ ਹੋਏ ਆ। ਅੱਛਾ ਜੀ, ਇੰਨਾ ਕੁ ਸਮਾਂ ਦੇਣ ਲਈ ਬਹੁਤ ਮਿਹਰਬਾਨੀ। ਸ਼ੇਅਰ ਤੇ ਕਮੈਂਟ ਕਰਨ ਦੇ ਜ਼ਰੂਰ ਕਰਿਓ। ਤੇ ਜੀ ਹਾਂਜੀ, ਤੇ ਸਬਸਕ੍ਰਾਈਬ ਵੀ ਕਰਿਓ ਤੇ ਜਾਣਕਾਰੀ ਤੁਸੀਂ ਵੀ ਸਾਂਝੀ ਕਰਦੇ ਰਹੋ, ਕਮੈਂਟਾਂ ਦੇ ਵਿੱਚ ਜ਼ਰੂਰ ਕਰਿਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।